ਸਮਰਾਲਾ ਮਾਛੀਵਾੜਾ ਰੋਡ ਦੇ ਉੱਤੇ ਪਿੰਡ ਬੱਲੀਓ ਦੇ ਨਜ਼ਦੀਕ ਮੋਟਰਸਾਈਕਲ ਸਵਾਰ ਤਿੰਨ ਵਿਅਕਤੀ ਸੜਕੀ ਹਾਦਸੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਵੀਹ ਮਿੰਟ ਤੱਕ ਜ਼ਖਮੀ ਸੜਕ ਦੇ ਉੱਤੇ ਜ਼ਖਮੀ ਹਾਲਤ ਵਿੱਚ ਪਏ ਰਹੇ, ਲੇਕਿਨ ਕਿਸੇ ਵੱਲੋਂ ਵੀ ਉਹਨਾਂ ਨੂੰ ਮਦਦ ਨਹੀਂ ਦਿੱਤੀ ਗਈ। ਲੇਕਿਨ ਨਜ਼ਦੀਕ ਤੋਂ ਗੁਜ਼ਰਦੇ ਸਮਰਾਲਾ ਤੋਂ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਆਪਣੀ ਗੱਡੀ ਵਿੱਚ ਤਿੰਨਾਂ ਜ਼ਖਮੀਆਂ ਨੂੰ ਬਿਠਾਇਆ ਅਤੇ ਉਹਨਾਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿਖੇ ਪਹੁੰਚਾ ਕੇ ਉਹਨਾਂ ਦਾ ਇਲਾਜ ਕਰਵਾਇਆ। ਉੱਥੇ ਹੀ ਗੰਭੀਰ ਤੌਰ ਦੇ ਉੱਤੇ ਜ਼ਖਮੀ ਇੱਕ ਵਿਅਕਤੀ ਨੂੰ ਪੀਜੀਆਈ ਰੈਫਰ ਵੀ ਕਰਵਾਇਆ ਗਿਆ। ਦੱਸ ਦਈਏ, ਜਿਸ ਵੇਲੇ ਹਾਦਸਾ ਵਾਪਰਿਆ ਉਸ ਵੇਲੇ ਲੋਕਾਂ ਦੀ ਭੀੜ ਜ਼ਖਮੀਆਂ ਦੇ ਨੇੜੇ ਮੌਜੂਦ ਸੀ, ਲੇਕਿਨ ਕਿਸੇ ਵੱਲੋਂ ਵੀ ਉਹਨਾਂ ਦੀ ਮਦਦ ਨਹੀਂ ਕੀਤੀ ਜਾ ਰਹੀ ਸੀ। ਉੱਥੇ ਹੀ ਐਂਬੂਲੈਂਸ ਵੀ ਵੀਹ ਮਿੰਟ ਤੋਂ ਉੱਥੇ ਨਹੀਂ ਪਹੁੰਚ ਪਾਈ ਸੀ, ਜਿਸ ਤੋਂ ਬਾਅਦ ਜਗਤਾਰ ਸਿੰਘ ਦਿਆਲਪੁਰਾ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾ ਕੇ ਉਹਨਾਂ ਦਾ ਇਲਾਜ ਸ਼ੁਰੂ ਕਰਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਮੈਂ ਸਵੇਰੇ ਸਮਰਾਲੇ ਤੋਂ ਮਾਛੀਵਾੜਾ ਸਾਹਿਬ ਨੂੰ ਜਾ ਰਿਹਾ ਸੀਗਾ ਤਾਂ ਰਸਤੇ 'ਚ ਮੈਂ ਬਾਲਿਆਂ ਕੋਲ ਦੇਖਿਆ ਕਿ ਇੱਕ ਐਕਸੀਡੈਂਟ ਹੋਇਆ ਸੀਗਾ। ਚਲੋ ਦੇਖ ਕੇ ਮੈਂ ਗੱਡੀ ਵਾਪਸ ਅਹ, ਮੋੜੀ ਤੇ ਅਸੀਂ ਗਏ। ਜਦੋਂ ਉਹਨਾਂ ਕੋਲ ਤਾਂ ਦੇਖਿਆ ਇੱਕ ਅਹ, ਇੱਕ ਭਰਾ ਜਿਹੜਾ ਅਹ, ਬੁਰੀ ਤਰ੍ਹਾਂ ਜ਼ਖਮੀ ਹੋਇਆ ਪਿਆ ਸੀਗਾ ਤੇ ਨਾਲ ਟੋਟਲ ਤਿੰਨਾਂ ਅਹ, ਵਿਅਕਤੀ ਜ਼ਖਮੀ ਹੋਏ ਸੀਗੇ ਤੇ ਜਿਹਨੂੰ ਲਗਭਗ ਵੀਹ ਮਿੰਟ ਹੋ ਗਏ ਸੀਗੇ, ਪਰ ਐਂਬੂਲੈਂਸ ਥੋੜੀ ਲੇਟ ਹੋ ਗਈ ਕੁਦਰਤੀ, ਚਲੋ ਕੋਈ ਨਾ ਕੋਈ ਕਾਰਨ ਹੋ ਸਕਦਾ, ਪਰ ਉਹਨਾਂ ਨੂੰ ਮੈਂ ਆਪਣੀ ਗੱਡੀ 'ਚ ਲਿਜਾ ਕੇ ਹਸਪਤਾਲ ਭਰਤੀ ਕਰਾਇਆ ਤੇ ਜਿਹੜੀ ਮੁੱਢਲੀ ਅਹ, ਸਹਾਇਤਾ ਉਹਨਾਂ ਨੂੰ ਦੇ ਕੇ ਪੀਜੀਆਈ ਰੈਫਰ ਕੀਤਾ ਗਿਆ। ਪਰ ਮੈਂ ਬੇਨਤੀ ਕਰਨਾ ਚਾਹੁੰਦਾ ਆਪਣੇ ਸਾਰੇ ਭਰਾਵਾਂ ਨੂੰ, ਕਈ ਵਾਰ ਕੁਦਰਤੀ ਚਲੋ ਐਂਬੂਲੈਂਸ ਲੇਟ ਹੋ ਜਾਂਦੀ ਹੈ, ਪਰ ਉੱਥੇ ਖੜ੍ਹ ਕੇ ਅਹ, ਉਹ ਅਹ, ਜ- ਉਹ ਸਭ ਨੂੰ ਦੇਖਣ ਦੀ ਬਜਾਏ ਤੁਸੀਂ ਆਪਣੀ ਗੱਡੀ ਦੇ ਵਿੱਚ ਜਿਹੜਾ ਮਰੀਜ਼ ਹੈ ਉਹਨੂੰ ਅਹ, ਹਸਪਤਾਲ ਪਹੁੰਚਦਾ ਕਰ ਦਿਆ ਕਰੋ ਤਾਂ ਜੋ ਇੱਕ ਕੀਮਤੀ ਜਾਨ ਬਚ ਸਕੇ, ਕਿਉਂਕਿ ਉਹ ਟਾਈਮ ਇਹੋ ਜਿਹਾ ਹੁੰਦਾ ਵੀ ਉਹ ਜਿਹੜੇ ਤੀਹ ਮਿੰਟ ਜੇ ਉਹਨਾਂ ਨੂੰ ਸਹੀ ਟਾਈਮ ਹਸਪਤਾਲ ਪਹੁੰਚਦਾ ਕੀਤਾ ਜਾਵੇ ਤਾਂ ਜਿਹੜੀ ਕੀਮਤੀ ਜਾਨਾਂ ਬਹੁਤ ਬਚ ਸਕਦੀਆਂ। ਜਿਵੇਂ ਅੱਜ ਉਹ ਲੈ ਕੇ ਗਏ ਆ, ਉਹਨੂੰ ਵਧੀਆ ਟਰੀਟ ਤੇ ਸਾਰਾ ਇਲਾਜ ਵਧੀਆ ਕੀਤਾ ਤੇ ਉਹ ਰੈਫਰ ਕਰਤਾ ਪੀਜੀ, ਤੇ ਪ੍ਰਮਾਤਮਾ ਕਰੇ ਉਹ ਮੇਰਾ ਵੀਰ ਸਹੀ ਸਲਾਮਤ ਅਹ, ਆਪਣੇ ਘਰ ਆਵੇ, ਸ- ਠੀਕ ਹੋ ਜਾਵੇ। ਤੇ ਬੇਨਤੀ ਸਾਰਿਆਂ ਨੂੰ ਇਹੀ ਹੈ ਵੀ ਜਦੋਂ ਕੋਈ ਕੋਈ ਮਰੀਜ਼ ਮਿਲਦਾ ਤਾਂ ਆਪਣਾ ਮੁੱਢਲਾ ਫਰਜ਼ ਸਮਝਦੇ ਹੋਏ ਉਹਨੂੰ ਹਸਪਤਾਲ ਜ਼ਰੂਰ ਪਹੁੰਚਦਾ ਕਰ ਦਿਆ ਕਰੋ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਇਸ ਮੌਕੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਕਿ ਸੜਕੀ ਹਾਦਸਿਆਂ ਵਿੱਚ ਜ਼ਖਮੀਆਂ ਨੂੰ ਆਪਣਾ ਪਹਿਲਾ ਫਰਜ਼ ਮੰਨਦਿਆਂ ਹੋਇਆਂ ਹਸਪਤਾਲ ਦੇ ਵਿੱਚ ਪਹੁੰਚਾਉਣਾ ਹਰੇਕ ਵਿਅਕਤੀ ਦਾ ਫਰਜ਼ ਬਣਦਾ ਹੈ। ਉਹਨਾਂ ਕਿਹਾ ਕਿ ਇਸ ਮੌਕੇ ਦੇ ਉੱਤੇ ਦਿਖਾਈ ਗਈ ਦਰਿਆਦਿਲੀ ਦੇ ਨਾਲ ਕਿਸੇ ਦੀ ਕੀਮਤੀ ਜਾਨ ਬਚਾਈ ਜਾ ਸਕਦੀ ਹੈ। ਉੱਥੇ ਹੀ ਉਹਨਾਂ ਨੇ ਗੰਭੀਰ ਤੌਰ ਦੇ ਉੱਤੇ ਜ਼ਖਮੀ ਹੋਏ ਵਿਅਕਤੀ ਦੀ jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।